ਵਾਜ ਮਹੱਲਾ ਤੀਜਾ ਸੇ ਸੱਚ ਲਾਗੇ ਜੋ ਤੁਧ ਪਾਏ ਸਦਾ ਸੱਚ ਸੇਵਹਿ ਸਹਜ ਸੁਪਾਏ ਸੱਚੇ ਸ਼ਬਦ ਸੱਚਾ ਸਲਾਹੀ ਸੱਚੇ ਮੇਲ ਮਲਾਵਣਿਆ ਹਉ ਵਾਰੀ ਜੀਉ ਵਾਰੀ ਸੱਚ ਸਲਾਹਣਿਆ ਸੱਚ ਧਿਆਨ ਸੇ ਸੱਚ ਰਾਤੀ ਸੱਚੇ ਸੱਚ ਸਮਾਵਣਿਆ ਰਹਾਉ ਜਹਾਂ ਦੇਖਾਂ ਸੱਚ ਸਭ ਨੀ ਥਾਈ ਗੁਰ ਪ੍ਰਸਾਦੀ ਮਨ ਵਸਾਈ ਤਨ ਸੱਚਾ ਰਸਨਾ ਸੱਚ ਰਾਤੀ ਸੱਚ ਸੁਣ ਆਖ ਬਖਾਨਣਿਆ ਮਨ ਸਾ ਮਾਰ ਸੱਚ ਸਮਾਣੀ ਇਨ ਮਨ ਦੀ ਠੀ ਸਭ ਆਵਣ ਜਾਣੀ ਸਤ ਗੁਰ ਸੇਵੇ ਸਦਾ ਮਨ ਨਿਚਲ ਨਿਜ ਘਰ ਵਾਸਾ ਪਾਵਣਿਆ ਗੁਰ ਕੈ ਸ਼ਬਦ ਹਿਰਦੈ ਦਿਖਾਇਆ ਮਾਇਆ ਮੋਹ ਸ਼ਬਦ ਜਲਾਇ ਸੱਚੋ ਸੱਚਾ ਵੇਖ ਸਲਾਹੀ ਗੁਰ ਸ਼ਬਦੀ ਸੱਚ ਪਾਵਣਿਆ ਜੋ ਸੱਚ ਰਾਤੇ ਤਿਨ ਸੱਚੀ ਲਿਵ ਲਾਗੀ ਹਰ ਨਾਮ ਸੰਭਾਲਹਿ ਸੇ ਵਡ ਭਾਗੀ ਸੱਚਾ ਸ਼ਬਦ ਆਪ ਮਲਾਈ ਸਤ ਸੰਗਤ ਸੱਚ ਗੁਣ ਗਾਵਣਿਆ ਲੇਖਾ ਪੜੀਐ ਜੇ ਲੇਖੇ ਵਿੱਚ ਹੋਐ ਓਹੋ ਅਗਮ ਅਗੋਚਰ ਸ਼ਬਦ ਸੁਦੋ ਹੋਇ ਅਨ ਦਿਨ ਸੱਚ ਸ਼ਬਦ ਸਲਾਈ ਹੋਰ ਕੋਈ ਨਾ ਕੀਮਤ ਪਾਵਣਿਆ ਪਰ ਪੜ ਥਾ ਕੇ ਸ਼ਾਂਤ ਨ ਆਈ ਤ੍ਰਿਸ਼ਨਾ ਜਾਲੇ ਸੁਦ ਨ ਕਾਈ ਵਿਖ ਵਿਹਾਜਹਿ ਬਿਖ ਮੋਹ ਪਿਆਸੀ ਕੂੜ ਬੋਲ ਬਿਖ ਖਾਵਣਿਆ ਗੁਰ ਪ੍ਰਸਾਦੀ ਏ ਕੋ ਜਾਣਾ ਦੂਜਾ ਮਾਰ ਮਨ ਸੱਚ ਸਮਾਣਾ ਨਾਨਕ ਏਕੋ ਨਾਮ ਵਰਤੈ ਮਨ ਅੰਤਰ ਗੁਰ ਪ੍ਰਸਾਦੀ ਪਾਵਣਿਆ ਮਾਝ ਮਹੱਲਾ ਤੀਜਾ ਵਰਨ ਰੂਪ ਵਰਤੈ ਸਭ ਤੇਰੀ ਮਰ ਮਰ ਜੰਮੈ ਫਿਰ ਪਵਹਿ ਕਣੇਰੀ ਤੂੰ ਏਕੋ ਨਿਛਲ ਅਗਮ ਅਪਾਰਾ ਗੁਰਮਤੀ ਬੂਝ 부ਜਾਵਣਿਆ ਹਉ ਵਾਰੀ ਜੀਉ ਵਾਰੀ ਰਾਮ ਨਾਮ ਮਨ ਵਸਾਵਣਿਆ ਤੇ ਸਰੂਪ ਨਾ ਰੇਖਿਆ ਵਰਨ ਨਾ ਕੋਈ ਗੁਰਮਤਿ ਆਪ ਬੁਝਾਵਣਿਆ ਰਹਾਉ ਸਭ ਏਕਾ ਜੋਤ ਜਾਣੈ ਜੇ ਕੋਈ ਸਤਗੁਰ ਸੇਵਿਐ ਪ੍ਰਗਟ ਹੋਈ ਗੋਪਤ ਪ੍ਰਗਟ ਵਰਤੈ ਸਭ ਥਾਈ ਜੋਤੀ ਜੋਤ ਮਲਾਵਣਿਆ ਤਿਸਨਾ ਅਗਨ ਜਲੇ ਸੰਸਾਰਾ ਲੋਭ ਅਭਮਾਨ ਬਹੁਤ ਅਹੰਕਾਰਾ ਮਾਰਮਾਰੇ ਜਨਮੈ ਪਤਿ ਗਵਾਈ ਆਪਣੀ ਬਿਰਥਾ ਜਨਮ ਗਵਾਵਣੀਆ ਗੁਰ ਕਾ ਸ਼ਬਦ ਕੋ ਵਿਰਲਾ ਬੂਝੈ ਆਪ ਮਾਰੇ ਤਾਂ ਤਰੇ ਪਵਣ ਸੂਝੈ ਫਿਰ ਉਹ ਮਰੈ ਨਾ ਮਰਨਾ ਹੋਵੇ ਸਹਜੇ ਸੱਚ ਸਮਾਵਣੀਆ ਮਾਇਆ ਮਹਿ ਫਿਰ ਚਿਤ ਨਾ ਲਾਈ ਗੁਰ ਕੈ ਸ਼ਬਦ ਸਦ ਰਹਿ ਸਮਾਈ ਸੱਚ ਸਲਾਹੀ ਸਭ ਘਟ ਅੰਤਰ ਸੱਚੋ ਸੱਚ ਸੁਹਾਵਣਿਆ ਸੱਚ ਸਲਾਹੀ ਸਦਾ ਹਜੂਰੇ ਗੁਰ ਕੈ ਸ਼ਬਦ ਰਹਿ ਆ ਪਰਪੂਰੀ ਗੁਰ ਪ੍ਰਸਾਦੀ ਸੱਚ ਨਦਰਿ ਆਵੇ ਸੱਚੇ ਹੀ ਸੁਖ ਕਾਮਣਿਆ ਸੱਚ ਮਨ ਅੰਦਰ ਰਹਿ ਆ ਸਮਾਈ ਸਦਾ ਸੱਚ ਨਿਹਚਲ ਆਵੇ ਨਾ ਜਾਈ ਸੱਚੇ ਲਾਗੇ ਸੋ ਮਨ ਨਿਰਮਲ ਗੁਰਮਤੀ ਸੱਚ ਸੁਮਾਵਣਿਆ ਸੱਚ ਸਲਾਹੀ ਵਰ ਨਾ ਕੋਈ ਜਿਤ ਸੇਵੈਂ ਸਦਾ ਸੁਖ ਹੋਈ ਨਾਨਕ ਨਾਮ ਰਤੇ ਵਿਚਾਰੀ ਸਚੂ ਸਚ ਕਮਾਵਣਿਆ ਮਾਜ ਮਹੱਲਾ ਤੀਜਾ ਨਿਰਮਲ ਸ਼ਬਦ ਨਿਰਮਲ ਹੈ ਬਾਣੀ ਨਿਰਮਲ ਜੋਤ ਸਭ ਮਾਹੀ ਸਮਾਣੀ ਨਿਰਮਲ ਬਾਣੀ ਹਰ ਸਲਾਹੀ ਜਪ ਹਰ ਨਿਰਮਲ ਮੈ ਲਗਾਵਣਿਆ ਹਉ ਵਾਰੀ ਜੀਉ ਵਾਰੀ ਸੁਖ ਦਾਤਾ ਮਨ ਵਸਾਵਣਿਆ ਹਰ ਨਿਰਮਲ ਗੁਰ ਸ਼ਬਦ ਸਲਾਹੀ ਸ਼ਬਦੋ ਸੁਣ ਤਿਸ ਆ ਮਟਾਵਣਿਆ ਰਹਾਉ ਨਿਰਮਲ ਨਾਮ ਵਸਿਆ ਮਨ ਆਈ ਮਨ ਤਨ ਨਿਰਮਲ ਮਾਇਆ ਮੋਗ ਆਈ ਨਿਰਮਲ ਗੁਣ ਗਾਵੇ ਨਿਥ ਸਾਚੀ ਕੀ ਨਿਰਮਲ ਨਾਦ ਵਜਾਵਣਿਆ ਨਿਰਮਲ ਅਮਰਤ ਗੁਰ ਤੇ ਪਾਇਆ ਵਿਚੋਂ ਆਪ ਮੋ ਆ ਤਿਥੈ ਮੋਹ ਨਾ ਮਾਇਆ ਨਿਰਮਲ ਗਿਆਨ ਧਿਆਨ ਅਤ ਨਿਰਮਲ ਨਿਰਮਲ ਬਾਣੀ ਮਨ ਵਸਾਵਣਿਆ ਜੋ ਨਿਰਮਲ ਸੇਵੇ ਸੋ ਨਿਰਮਲ ਹੋਵੇ ਹਉਮੈ ਮੈਲ ਗੁਰ ਸ਼ਬਦੀ ਢੋਵੇ ਨਿਰਮਲ ਵਾਜੈ ਅਨਹਦ ਧੁਨ ਬਾਣੀ ਦਰ ਸੱਚੈ ਸੋਭਾ ਪਾਵਣਿਆ ਨਿਰਮਲਤੀ ਸਭ ਨਿਰਮਲ ਹੋਐ ਨਿਰਮਲ ਮਨੁ ਆਹਰ ਸ਼ਬਦ ਪਰੋਐ ਨਿਰਮਲ ਨਾਮ ਲਗੇ ਬੜ ਭਾਗੀ ਨਿਰਮਲ ਨਾਮ ਸੁਹਾਵਣਿਆ ਸੋ ਨਿਰਮਲ ਜੋ ਸ਼ਬਦੇ ਸੋ ਹੈ ਨਿਰਮਲ ਨਾਮ ਮਨ ਤਨ 모 ਹੈ ਸੱਚ ਨਾਮ ਮਲ ਕਦੇ ਨਾ ਲਾਗੇ ਮੁਖ ਊਜਲ ਸੱਚ ਕਰਾਵਣਿਆ ਮਨ ਮੈਲਾ ਹੈ ਦੂਜੈ ਪਹਾਏ ਮੈਲਾ ਚੌਂਕਾ ਮੈਲੇ ਥਾਈ ਮੈਲਾ ਖਾਈ ਫਿਰ ਮੈਲ ਵਧਾਈ ਮਨਮੁਖ ਮੈਲ ਦੁਖ ਪਾਵਣਿਆ ਮੈਲੇ ਨਿਰਮਲ ਸਭ ਹੁਕਮ ਸਬਾਈ ਸੇ ਨਿਰਮਲ ਜੋ ਹਰ ਸਾਚੀ ਪਾਈ ਨਾਨਕ ਨਾਮ ਵਸੈ ਮਨ ਅੰਤਰ ਗੁਰਮਖ ਮੈਲ ਚ ਕਾਵਣਿਆ ਮਾਜ ਮਹੱਲਾ ਤੀਜਾ ਗੋਵਿੰਦ ਉਜਲ ਉਜਲ ਹੰਸਾ ਮਨ ਬਾਣੀ ਨਿਰਮਲ ਮੇਰੀ ਮਨਸਾ ਮਾਨੇ ਊਜਲ ਸਦਾ ਮੁਖ ਸੁਹ ਹੈ ਹਤ ਊਜਲ ਨਾਮ ਤੇ ਆਵਣਿਆ ਹਉ ਵਾਰੀ ਜੀਉ ਵਾਰੀ ਗੋਬਿੰਦ ਗੁਣ ਗਾਵਣਿਆ ਗੋਬਿੰਦ ਗੋਬਿੰਦ ਕਹਿ ਦਿਨ ਰਾਤੀ ਗੋਬਿੰਦ ਗੁਣ ਸ਼ਬਦ ਸੁਣਾਵਣਿਆ ਰਹਾਉ ਗੋਬਿੰਦ ਗਾਵਹਿ ਸਹਿਜ ਸੁਭਾਈ ਗੁਰ ਕੈ ਭੈ ਊਜਲ ਹਉ ਮੈਂ ਮਲ ਜਾਈ ਸਦਾ ਆਨੰਦ ਰਹੈ ਭਗਤ ਕਰੈ ਦਿਨ ਰਾਤੀ ਸੁਣ ਗੋਬਿੰਦ ਗੁਣ ਗਾਵਣਿਆ ਮਨੁਆ ਨਾਚੈ ਭਗਤ ਦਿਰੜਾਈ ਗੁਰ ਕੈ ਸ਼ਬਦ ਮਨ ਮਨ ਮਲਾਈ ਸੱਚਾ ਤਾਲ ਪੂਰੇ ਮਾਇਆ ਮੋਹ ਚਕਾਈ ਸ਼ਬਦਿ ਨਿਰਤਿ ਕਰਾਵਣਿਆ ਊਚਾ ਕੂਕੇ ਤਨਹਿ ਪਛਾੜੀ ਮਾਇਆ ਮੋਹੇ ਜੋਹਿਆ ਜਮ ਕਾਲੀ ਮਾਇਆ ਮੋਹ ਇਸ ਮਨਹਿ ਨਚਾਈ ਅੰਤਰ ਕਪਟ ਦੁਖ ਪਾਵਣਿਆ ਗੁਰਮੁਖ ਭਗਤ ਜਾਂ ਆਪ ਕਰਾਈ ਤਨ ਮਨ ਰਾਤਾ ਸਹਿਜ ਸੁਭਾਈ ਬਾਣੀ ਵਜੇ ਸ਼ਬਦ ਵਜਾਈ ਗੁਰਮੁਖ ਭਗਤ ਥਾਂ ਪਾਵਣਿਆ ਬਹੁ ਤਾਲ ਪੂਰੇ ਬਾਜੀ ਵਜਾਈ ਨਾ ਕੋ ਸੁਣੇ ਨਾ ਮਨ ਵਸਾਈ ਮਾਇਆ ਕਾਰਨ ਪੇੜ ਬੰਧ ਨਾਚੈ ਦੂਜੈ ਭਾਏ ਦੁਖ ਪਾਵਣਿਆ ਜਿਸੇ ਅੰਤਰ ਪ੍ਰੀਤ ਲੱਗੈ ਸੋ ਮੁਕਤਾ ਇੰਦਰੀ ਵਸ ਸੱਚ ਸੰਜਮ ਜੁਗਤਾ ਗੁਰ ਕੈ ਸ਼ਬਦ ਸਦਾ ਹਰਿ ਧਿਆਈ ਏਹਾ ਭਗਤ ਹਰਿ ਭਾਣਿਆ ਗੁਰਮੁਖ ਭਗਤ ਜੁਗ ਚਾਰੇ ਹੋਈ ਹੋਰ ਤ ਭਗਤ ਨਾ ਪਾਏ ਕੋਈ ਨਾਨਕ ਨਾਮ ਗੁਰ ਭਗਤੀ ਪਾਈਐ ਗੁਰ ਚਰਨੀ ਚਿਤ ਲਾਵਣਿਆ ਮਾਜ ਮਹੱਲਾ ਤੀਜਾ ਸੱਚਾ ਸੇਵੀ ਸੱਚ ਸਾਲਾਹੀ ਸੱਚੇ ਨਾਏ ਦੁੱਖ ਕਬਹੀ ਨਾਹੀ ਸੁਖ ਦਾਤਾ ਸੇਵਨ ਸੁਖ ਪਾਇਨ ਗੁਰਮਤਿ ਮਨ ਵਸਾਵਣਿਆ ਹਉ ਵਾਰੀ ਜੀਉ ਵਾਰੀ ਸੁਖ ਸਹਿਜ ਸਮਾਦ ਲਗਾਵਣਿਆ ਜੋ ਹਰ ਸੇਵੈ ਸੇ ਸਦਾ ਸੂਹੈ ਸੂਬਾ ਸੁਰਤ ਸੁਹਾਵਣਿਆ ਰਹਾਉ ਸਭ ਕੋ ਤੇਰਾ ਭਗਤ ਕਹਾਏ ਸੇ ਭਗਤ ਤੇਰਾ ਮਨ ਪਾਏ ਸਚ ਬਾਣੀ ਤੁਦੈ ਸਲਾਹਨ ਰੰਗ ਰਾਤੇ ਭਗਤ ਕ੍ਰਾਵਣਿਆ ਸਭ ਕੋ ਸੱਚੇ ਹਰ ਜੀਉ ਤੇਰਾ ਗੁਰਮੁਖ ਮਿਲੈ ਤਾ ਚੂਕੈ ਫੇਰਾ ਜਾਂ ਤੁਦ ਭਾਵੈ ਤਾ ਨਾਹੀ ਰਚਾਵਹਿ ਤੂੰ ਆਪੇ ਨਾਉ ਝਪਾਵਣਿਆ ਗੁਰਮਤੀ ਹਰ ਮਨ ਵਸਾਇਆ ਹਰਖ ਸੋਗ ਸਭ ਮੋਹ ਗਵਾਇਆ ਇੱਕ ਸਿਉ ਡਿਵ ਲਾਗੀ ਸਦ ਹੀ ਹਰ ਨਾਮ ਮਨ ਵਸਾਵਣਿਆ ਭਗਤ ਰੰਗ ਰਾਤੇ ਸਦਾ ਤੇਰੇ ਚਾਈ ਨਉ ਨਿਧ ਨਾਮ ਵਸਿਆ ਮਨ ਆਈ ਪੂਰੇ ਭਾਗ ਸਤਗੁਰ ਪਾਇਆ ਸ਼ਬਦੇ ਮੇਲ ਮਲਾਵਣਿਆ ਤੂੰ ਦਿਆਲ ਸਦਾ ਸੁਖ ਦਾਤਾ ਤੂੰ ਆਪੇ ਮੇਲੇ ਗੁਰਮਖ ਜਾਤਾ ਤੂੰ ਆਪੇ ਦੇਵ ਹੈ ਨਾਮ ਵਡਾਈ ਨਾਮ ਰਤੇ ਸੁਖ ਪਾਵਣਿਆ ਸਦਾ ਸਦਾ ਸਾਚੇ ਤੁਧ ਸਾਲਾਹੀ ਗੁਰਮੁਖ ਜਾਤਾ ਦੂਜਾ ਕੋ ਨਾਹੀ ਏਕ ਸਸਿਉ ਮਨ ਰਹਿ ਆਸਮਾਈ ਮਨ ਮੰਨਿਐ ਮਨਹਿ ਮਲਾਵਣਿਆ ਗੁਰਮੁਖ ਹੋਵੈ ਸੋ ਸਾਲਾਹੀ ਸਾਚੇ ਠਾਕੁਰ ਵੇ ਪਰਵਾਹੀ ਨਾਨਕ ਨਾਮ ਵਸੈ ਮਨ ਅੰਤਰ ਗੁਰ ਸ਼ਬਦੀ ਹਰ ਮੇ ਲਾਵਣਿਆ مَاجْ مهلا.